ਆ ਮੈਂ ਜਿੱਥੇ ਵੀ ਸਾਡੇ ਕੈਂਡੀਡੇਟ ਉਮੀਦਵਾਰ ਅਨਾਉਂਸ ਹੋ ਜਾਂਦੇ ਆ ਉਸ ਤੋਂ ਬਾਅਦ ਫਿਰ ਜਿਹੜੀ ਲੋਕਲ ਲੀਡਰਸ਼ਿਪ ਹੈ ਓਰੇ ਨਾਲ ਅਸੀਂ ਜਾ ਕੇ ਵਾਰਤਾਲਾਪ ਕਰਦੇ ਆ ਔਰ ਕਿਸ ਪ੍ਰਕਾਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਲੜਨਾ ਹੈ ਓਰੇ ਬਾਰੇ ਅੱਜ ਸਾਡੇ ਬਰਿਸ਼ਟ ਲੀਡਰ ਕਾਂਗਰਸ ਪਾਰਟੀ ਦੇ ਆਧਿਆ ਸਾਹਿਬ ਦੇ ਘਰੇ ਫਿਰ ਸਾਰਿਆਂ ਨੇ ਅਸੀਂ ਲੋਕਾਂ ਨੇ ਬੈਠਕ ਕੀਤੀ ਕੁਝ ਹੋਰ ਗੱਲਾਂ ਵੀ ਸਨ ਪਾਰਟੀ ਦੀਆਂ ਉਨ੍ਹਾਂ ਦੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਕਿਸ ਪ੍ਰਕਾਰ ਯਾਮਨੀ ਜੀ ਨੂੰ ਅਸੀਂ ਆਉਣ ਵਾਲੇ ਦਿਨਾਂ ਚ ਮੈਦਾਨ ਚ ਉਤਾਰਨੇ ਉਰੇ ਤੇ ਚਰਚਾ ਰਹੀ ਕੁਝ ਜਾਣਕਾਰੀ ਵੀ ਜੰਦਾ ਜੀ ਕੁਝ ਤਾਂ ਨਾਰਾਜੀ ਨੂੰ ਲੈ ਕੇ ਚੱਲਦੀ ਹੈ ਅਜੇ ਤੁਹਾਡੀ ਗੱਲ ਹੋ ਗਈ ਸੀ ਕਿਉਂਕਿ ਕੱਲ੍ਹ ਦੀ ਸੀਤ ਨੌਰੀਆ ਜ਼ਾਮਰੀ ਘਰ ਦੇ ਘਰ ਕੋਈ ਵੀ ਕੰਮ ਸੀ ਬਿਠਨੇ ਗਿਆ ਦੇਖੋ ਕਿਸੇ ਦਾ ਕੱਲ ਦੀ ਸੀਟ ਅਨਾਉਂਸ ਹੋਈ ਹੈ ਜ਼ਰੂਰੀ ਨਹੀਂ ਹੈ ਕਿ ਕੱਲ ਰਾਤ ਨੂੰ ਅਨਾਉਂਸ ਹੋਈ ਤਾਂ ਉਹ ਅਗਲੇ ਦਿਨ ਕੋਈ ਆਮਨੀ ਦੇ ਘਰੇ ਗਿਆ ਜਾਂ ਨਹੀਂ ਗਿਆ ਇਹਦੇ ਨਾਲ ਨਰਾਜ਼ਗੀ ਜਾਂ ਬੇਨਰਾਜ਼ਗੀ ਦਾ ਨਹੀਂ ਪਤਾ ਲੱਗਦਾ ਤੁਸੀਂ ਅੱਜ ਦੇਖੋ ਮੈਂ ਇੱਥੇ ਬੈਠਾ ਅਸੀਂ ਪਹਿਲਾਂ ਆਧਿਆ ਸਾਹਿਬ ਨੂੰ ਟਿਕਟਾਸੇ ਜੋਰ ਪਾ ਰਹੇ ਸਾਂ ਇਹਦੇ ਵਿੱਚ ਕੋਈ ਨਹੀਂ ਹੈ ਕਿਉਂਕਿ ਆਧਿਆ ਸਾਹਿਬ ਦਾ ਜਿਸ ਪ੍ਰਕਾਰ ਦਾ ਜੀਵਨ ਰਿਹਾ ਕਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਪਿੱਛੇ ਉਹਨਾਂ ਨੇ ਬਹੁਤ ਬਹੁਤ ਵੱਡੇ ਸੈਕਰੀਫਾਈਸ ਕੀਤੇ ਲੜਾਈਆਂ ਲੜੀਆਂ ਅਸੀਂ ਬੁਲਾ ਕੇ ਕਿਹਾ ਸੀ ਮੈਂ ਤੇ ਦਵਿੰਦਰ ਯਾਦਵ ਜੀ ਹੋਰਾਂ ਨੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਿ ਅਸੀਂ ਤੁਹਾਨੂੰ ਮੈਦਾਨ ਦੇ ਵਿੱਚ ਉਤਾਰਾਂਗੇ ਫਿਰ ਬਹੁਤ ਸਾਰੀਆਂ ਗੱਲਾਂ ਇਹ ਵੀ ਆਈਆਂ ਵੀ ਅਸੀਂ ਔਰਤਾ ਨੂੰ ਸ਼੍ਰੀਮਤੀ ਸੋਨੀਆ ਗਾਂਧੀ ਨੇ ਪਹਿਲਾਂ ਜਦੋਂ ਲੋਕ ਸਭਾ ਦੇ ਵਿੱਚ 33% ਰੈਜ਼ਰਵੇਸ਼ਨ ਦੀ ਗੱਲ ਕੀਤੀ ਸੀ ਸੋ ਬਹੁਤ ਸਾਰਿਆਂ ਨੇ ਉਹਤੇ ਚਰਚਾ ਹੋਈ ਕਿ ਅਸੀਂ ਕਿੰਨੀਆਂ ਅਸੀਂ ਲੇਡੀਜ਼ ਨੂੰ ਵੀ ਇਹਦੇ ਵਿੱਚ ਉਤਾਰ ਰਹੇ ਹਾਂ ਪਹਿਲੀ ਪਾਰਟੀ ਹੈ ਜਿਨੇ 28% ਔਰਤਾਂ ਨੂੰ ਮਹੱਤਤਾ ਦਿੱਤੀ ਹੈ ਬਾਕੀ ਲੋਕ ਕਹਿੰਦੇ ਆ ਕੇਵਲ ਅੱਜ ਆਮ ਆਦਮੀ ਪਾਰਟੀ ਨੇ ਕਿਸੇ ਵੀ ਔਰਤ ਨੂੰ ਮੈਦਾਨ ਦੇ ਵਿੱਚ ਨਹੀਂ ਉਤਾਰਿਆ ਅਸੀਂ ਸਾਡੀਆਂ ਸੀਟਾਂ ਜਿੰਨੀਆਂ ਅਨਾਉਂਸ ਹੋਈਆਂ ਉਹਦੇ ਵਿੱਚ ਦੋ ਔਰਤਾਂ ਨੂੰ ਅਸੀਂ ਯਾਨੀ ਕਿ ਟਿਕਟਾਂ ਦਿੱਤੀਆਂ 33% ਜਿਹੜਾ ਕੋਟਾ ਹੈ ਉਹਰੇ ਅਸੀਂ ਨੇੜੇ ਪਹੁੰਚਦੇ ਜਾ ਰਹੇ ਹਾਂ ਕਹਿੰਦੇ ਨਹੀਂ ਅਸੀਂ ਕਰਕੇ ਦਿਖਾਉਣੇ ਸੋ ਇਸ ਕਰਕੇ ਅਸੀਂ ਫਿਰ ਆਧਿਆ ਸਾਹਿਬ ਨੂੰ ਆਪ ਹੀ ਕਿਹਾ ਸੀਗਾ ਤੁਹਾਨੂੰ ਟਿਕਟ ਦੇਣ ਦਾ ਸੋ ਅਸੀਂ ਆਖਿਆ ਕਿ ਬੀਇੰਗ ਅ ਵੂਮਨ ਹੁਣ ਕਿਸੇ ਔਰਤ ਨੂੰ ਮੌਕਾ ਦਿੱਤਾ ਜਾਵੇ ਸੋ ਇਸ ਕਰਕੇ ਯਾਮਨੀ ਜੀ ਨੂੰ ਅਸੀਂ ਅੱਜ ਇਹ ਮੌਕਾ ਦਿੱਤਾ ਹੈ ਕਿ ਤੁਸੀਂ ਆਏ ਦਿਨ ਇੱਕ ਇਸ ਵਾਰੀ ਚਰਚਾ ਕਰਦੇ ਰਹਿਣੀ ਹੋ ਕਿ ਪਾਰਟੀਆਂ ਜਿਹੜੀਆਂ ਉੱਥੇ ਦਲ ਬਦਲੂ ਦਾ ਦੌਰ ਸ਼ੁਰੂ ਹੋਆ ਜਿਹੜਾ ਅਦਰ ਪਾਰਟੀ ਤੋਂ ਅੰਦਰ ਨੂੰ ਡਿਗਰ ਦਿੱਤੀ ਜਾਂਦੀ ਆ ਤੇ ਤੁਹਾਡੇ ਕੋਲ ਵੀ ਬੜੇ ਡਿਗੇ ਸੀਗੇ ਯਾਮਨੀ ਗੋਮਰ ਵੀ ਆਮ ਆਮੀ ਪਾਰਟੀ ਦਾ ਅਸੀਂ ਪੁੱਛੀ ਕੋ ਸੋ ਯਾਰ ਜਿਹੜੀ ਨੋ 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 ਅਸੀਂ ਉਸ ਨੀਤੀ ਦੀ ਨਹੀਂ ਕੀਤੀ ਯਾਮਨੀ ਗੋਮਰ 2016 ਦੇ ਵਿੱਚ 2016 ਜੇ ਪਾਰਟੀ ਜੁਆਇਨ ਕੀ ਕਰ ਗਈ ਸੀ ਔਰ ਉਸ ਤੋਂ ਬਾਅਦ ਨਿਰੰਤਰ ਪਾਰਟੀ ਦੇ ਠੀਕ ਹੈ ਭਾਵੇਂ ਆਪਦੇ ਬਹੁਤ ਸਾਰੀ ਐਕਟਿਵ ਨਹੀਂ ਹੋ ਸਕੇ ਲੇਕਿਨ 2016 ਤੋਂ ਅੱਜ 2024 ਆ ਗਿਆ ਜਨਾਬ 8 ਸਾਲ ਹੋ ਗਏ ਤੁਸੀ ਨਹੀਂ ਇਹ ਗੱਲ ਕਹਿ ਸਕਦੇ ਕਿ ਅਸੀਂ ਦੂਸਰੀਆਂ ਪਾਰਟੀਆਂ ਤੁਸੀਂ ਸਾਨੂੰ ਕਿਵੇਂ ਮਲਾਤਾ ਦੂਸਰੀਆਂ ਪਾਰਟੀਆਂ ਨਾਲ ਉਹਨਾਂ ਨੇ ਕੱਲ ਕੇਪੀ ਸਾਹਿਬ ਨੂੰ ਰਲਾਇਆ ਅਕਾਲੀ ਦਲ ਨੇ ਟਿਕਟ ਦਿੱਤੀ ਪਰਸੋਂ ਰਿੰਕੂ ਆਏ ਆਮ ਆਦਮੀ ਪਾਰਟੀ ਚ ਇੱਕ ਸਾਲ ਪਹਿਲਾਂ ਤੇ ਇੱਕ ਸਾਲ ਦੇ ਵਿੱਚ ਵਿੱਚ ਬੀਜੇਪੀ ਨੇ ਦੇਤੀ ਚੱਬੇਵਾਲ ਸਾਹਿਬ 15 ਦਿਨਾਂ ਚ ਟਿਕਟ ਦੇਤੀ ਸੋ ਸਾਡੀ ਪਾਰਟੀ ਦਾ ਇਦਾਂ ਨਹੀਂ ਹੈ ਪਾਰਟੀ ਚ ਆਏ ਨੂੰ ਯਾਮਨੀ ਨੂੰ 8 ਸਾਲ ਹੋ ਗਏ ਆਦਿਆਂ ਸਾਹਿਬ ਤੇ ਯਾਮਨੀ ਜੀ ਦਾ ਇਸ ਨਾਲ ਤੁਸੀਂ ਕੰਪੇਅਰ ਕਰੋਗੇ ਆਦਿਆਂ ਸਾਹਿਬ ਦਾ ਬਹੁਤ ਵੱਡਾ ਪਾਰਟੀ ਦੇ ਵਿੱਚ ਕੰਦ ਹੈਗਾ ਯਾਮਨੀ ਸਾਡੀ ਨਿਊ ਕਮਰ ਅਸੀਂ ਆਮ ਲੜਕੀ ਹੈਗੀ ਹੈ ਜਿਹਨੂੰ ਅਸੀਂ ਅਸੀਂ ਇਹ ਚਾਹੁੰਦੇ ਹਾਂ ਲੋਕਾਂ 'ਚ ਸੰਦੇਸ਼ ਦੇਣਾ ਜਿਸ ਪ੍ਰਕਾਰ ਦੀ ਅੱਜ ਦੀ ਰਾਜਨੀਤੀ ਹੈ ਅੱਜ ਦੀ ਰਾਜਨੀਤੀ ਹੋ ਗਈ ਇਧਰੋਂ ਬੰਦਾ ਗਿਆ ਇਧਰ ਆ ਗਿਆ ਇਧਰ ਹੋ ਗਿਆ ਉਹ ਹੋ ਗਿਆ ਚੰਗੇ ਲੋਕਾਂ ਨੂੰ ਰਾਜਨੀਤੀ 'ਚ ਲੈ ਕੇ ਆਉਣਾ ਚਾਹੁੰਦੇ ਹਾਂ ਪੜ੍ਹੀ ਲਿਖੀ ਕੁੜੀ ਹੈ ਜਿਸ ਨੇ ਦਿੱਲੀ ਤੋਂ ਆਪਦੀ ਪੜ੍ਹਾਈ ਪੂਰੀ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਪਾਰਲੀਮੈਂਟ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਬੜੀ ਜ਼ਰੂਰਤ ਹੈ ਲੇਕਿਨ ਤੁਸੀਂ ਆਦਿਆਂ ਸਾਹਿਬ ਤੇ ਯਾਮਨੀ ਜੀ ਦਾ ਮੁਕਾਬਲਾ ਕਰੋਗੇ ਤਾਂ ਆਦਿਆਂ ਸਾਹਿਬ ਤੇ ਯਾਮਨੀ ਦਾ ਕੋਈ ਮੁਕਾਬਲਾ ਨਹੀਂ ਆਦਿਆਂ ਸਾਹਿਬ ਇਸ ਬਹੁਤ ਸਾਡੇ ਵ੍ਰਿਸ਼ ਲੀਡਰ ਹੈ ਮੇਰੇ ਤੋਂ ਵੀ ਪਹਿਲਾਂ ਦਾ ਉਹ ਤਾਂ ਮਿੱਠੀ ਰਾਇਬਰੇਲੀ ਜਦੋਂ ਬਸ ਤੇ ਨਹੀਂ ਜਾਇਆ ਜਾਂਦਾ ਸੀ ਟਰੱਕਾਂ ਤੇ ਚੜ ਚੜ ਕੇ ਆਦਿਆਂ ਸਾਹਿਬ ਪਹੁੰਚਿਆ ਕਰਦੇ ਸੀ ਹਾ ਕੈਨ ਯੂ ਕੰਪੇਅਰ ਆਦਿਆਂ ਸਾਹਿਬ ਵਿਦ ਯਾਮਨੀ ਜੀ ਸਰ ਤੁਹਾਡੀ ਇੰਚਾਰਜ ਨਹੀਂ ਲਿਖ ਕੇ ਦਿੱਤਾ ਸੀ ਗਾੜੀ ਆ ਸਾਨੂੰ ਟਿਕਟ ਦਿੱਤੀ ਜੀ ਤੁਹਾਡੀ ਇੰਚਾਰਜ ਨਹੀਂ ਲਿਖ ਕੇ ਦਿੱਤੀ ਮੈਂ ਕਹਿ ਰਿਹਾ ਮੈਂ ਦਿੱਤਾ ਸੀਗਾ ਕੀ ਕਹਿਣ ਬਣ ਗਿਆ ਭਾਈ ਹਰ ਸੁਣੋ

यार आप गलत बात कर रहे हैं भाई नो नो आप तो अप, आप गलत बात कर रहे हो मैंने आपको क्या कहा नहीं सुनिए सुनिए मैंने आपको क्या कर आपने सुना नहीं मैंने नहीं। क्या कहा आपने कहा कि आप किस प्रकार से आप चुनते हैं कि कैसे यामिन जी को टिकट लिया मैंने कहा इसमें कास्ट नॉट यामिन के लिए कास्ट नहीं है कास्ट सारी टिकटों की बात कर रहा हूं वोमेन रिप्रेजेंटेशन की औरतों को कितनी टिकटें दी है तेरह में से हिंदू को कितनी टिकटें दी है तेरह में से ऐसे सारी चीजें गिन गना कर टिकटें दी जाती हैं ये वोमेन के कोटे में कि वोमेन को सीट देनी चाहिए इसलिए हमने यामिनी जी को टिकट दिया संतोष चौधरी संतोष चौधरी जी बहुत सारे सत्कारयोग लीडर ने बिल्कुल डिजर्व कर देने पर ਮੈਂ ਸਮਝਦਾ ਕਿ ਸੰਤੋਸ਼ ਚੌਧਰੀ ਜਿਹਨੂੰ ਕੇਂਦਰੀ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ 4 4 5 5 6 6 ਵਾਰ ਪਾਰਟੀ ਨੇ ਟਿਕਟ ਦਿੱਤਾ ਕਾਂਗਰਸ ਪਾਰਟੀ ਨੇ ਸੰਤੋਸ਼ ਚੌਧਰੀ ਜੀ ਨੂੰ ਕੋਈ ਕਦੇ ਨਹੀਂ ਛੱਡੀ ਰਾਜਾ ਵੜਿੰਗੋਂ ਤਿੰਨ ਵਾਰੀ ਐਮਐਲਏ ਬਣਿਆ ਕੱਲ ਨੂੰ ਮੈਂ ਵੱਡੀ ਉਮਰ ਚ ਜਾ ਕੇ ਕਹਾਂ ਕਿ ਹੁਣ ਹੋ ਸਕਦਾ ਟਿਕਟ ਨਾ ਮਿਲੇ ਉਸ ਤੋਂ ਬਾਅਦ ਸਾਡਾ ਹੱਕ ਬੰਦ ਹੈ ਸੰਤੋਸ਼ ਚੌਧਰੀ ਜੀ ਦਾ ਟਿਕਟ ਮੰਗਣਾ ਹੱਕ ਬੰਦ ਹੈ ਸਾਡੇ ਬਹੁਤ ਸਤਕਾਰਯੋਗ ਲੀਡਰ ਨੇ ਲੇਕਿਨ ਇਹਦਾ ਮਤਲਬ ਇਹ ਨਹੀਂ ਆ ਕਿ ਹਰ ਵਾਰੀ ਕਿਸੇ ਨੂੰ ਅਗਰ ਨਵੇਂ ਨੂੰ ਵੀ ਮੌਕਾ ਦੇਾਂਗੇ ਜੰਗਰ ਜਿਹੜਾ ਲੋਟ ਹੈ ਅਸੀਂ ਉਹਨਾਂ ਨੂੰ ਵੀ ਤਾਂ ਲੈ ਕੇ ਆਉਣਾ ਹੈ ਸਰ ਟਿਕਟ ਨਾ ਲੈ ਰਹੀ ਹੈ ਗੱਲ ਆ ਰਹੀ ਹੈ ਵੀ ਆਮ ਆਦਮੀ ਪਾਰਟੀ ਦੇ ਲਈ ਹੈ ਉਹ ਅਦਰ ਸਟੇਟਾਂ ਦੇ ਵਿੱਚ ਤਾਂ ਕਾਂਗਰਸ ਨੇ ਕਾਂਗਰਸ ਦੇ ਨਾਲ ਸਮਝੌਤਾ ਕਰ ਚੁੱਕੀ ਹੈ ਹੁਣ ਸਿਰਫ ਉਹ ਚਿਹਰੇ ਮੋਰੇ ਲਿਆ ਰਹੇ ਆ ਜਿੱਥੇ ਕਿ ਕਾਂਗਰਸ ਦਾ ਕੈਂਡੀਡੇਟ ਤਗੜਾ ਹੈ ਉੱਥੇ ਆਪ ਮਾਣਾ ਦੇ ਰਹੀ ਹੈ ਜਿੱਥੇ ਆਪ ਦਾ ਆਪ ਦਾ ਆਰਸਾ ਸਮਝੌਤਾ ਇੱਥੇ ਅੰਦਰ ਅੰਦਰ ਸੋ ਸੋ ਮੀਡੀਆ ਜਿਹੜਾ ਹੈ ਜਿਹੜੇ ਵੀ ਆਮ ਤੌਰ ਤੇ ਆਪਣੇ ਮੀਡੀਆ ਦੇ ਸਾਥੀ ਹੈ ਕਈ ਵਾਰੀ ਇਹੋ ਜਿਹਾਂ ਵਿਚਾਰਤਾ ਰਬ ਬਣਾਉਣ ਚ ਕੋਸ਼ਿਸ਼ ਕਰਦੇ ਹੈ ਪਹਿਲੀ ਗੱਲ ਪੂਰਾ ਪੰਜਾਬ ਜਾਣਦਾ ਹੈ ਕਿ ਅਗਰ ਸਮਝੌਤਾ ਹੁੰਦਾ ਅਸੀਂ ਪੰਜਾਬ ਦੀ ਲੀਡਰਸ਼ਿਪ ਨੇ ਪਹਿਲਾਂ ਕਹਤਾ ਸੀ ਕਿ ਦੇਸ਼ ਚ ਬੇਸ਼ੱਕ ਜੋ ਮਰਜ਼ੀ ਕਰੋ ਲੇਕਿਨ ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਾਂਗੇ ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਅਗਰ ਕਿਸੇ ਪ੍ਰਕਾਰ ਦਾ ਇਸ ਤਰ੍ਹਾਂ ਦਾ ਸਮਝੌਤਾ ਹੋਵੇ ਵੈਸੇ ਤਾਂ ਉਹ ਸਮਝੌਤੇ ਰਹਿੰਦੇ ਹੀ ਨਹੀਂ ਇਹੋ ਜਿਹੇ ਸਮਝੌਤੇ ਫਿਰ ਸੁਖਪਾਲ ਖੈਰਾ ਸੰਗਰੂਰੋ ਤੀ ਸੰਗਰੂਰ ਤੋਂ ਨਹੀਂ ਲੜਨਾ ਸੀਗਾ ਸੋ ਫੋਰ ਯੋਰ ਇਨਫੋਰਮੇਸ਼ਨ ਇਹ ਦੱਸ ਦਿਆਂ ਪਲੀਜ਼ ਗਲਤ ਨੈਰੇਟਿਵ ਬਣਾਉਣ ਦੀ ਨਹੀਂ ਬਣਾਉਣਾ ਚਾਹੀਦਾ ਜਿਹੜੀ ਗੱਲ ਨਹੀਂ ਹੈ ਉਹ ਨਹੀਂ ਹੈ ਤੁਹਾਨੂੰ ਇਸ ਗੱਲ ਦਾ ਪਤਾ ਹੈ ਸਰ ਜੀ ਨੇ ਕਿਹਾ ਕਿ ਜੇ ਕਾਂਗਰਸ ਸਰਕਾਰ ਹੁੰਦੀ ਤਾਂ ਮੰਗਾ ਤੋਂ ਤੱਕ ਕੀ ਬਿੱਟ ਜਾਣੇ ਸੀ ਕੀ ਕਹਿਣਾ ਚਾਹੁੰਦੇ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਇਹ ਕੁਝ ਵੀ ਕਹਿ ਸਕਦੇ ਹਨ ਨਰਿੰਦਰ ਮੋਦੀ ਜੀ ਨੇ ਇਹ ਵੀ ਕਹਿਤਾ ਕਿ ਜਿਹੜਾ ਡਾਕਟਰ ਮਨਮੋਹਨ ਸਿੰਘ ਸੀ ਉਹ ਜਿਹੜੀਆਂ ਸਕੀਮਸ ਲੈ ਕੇ ਆਇਆ ਸੀ ਉਹ ਮੁਸਲਮਾਨ ਲੋਕਾਂ ਹੱਥੋਂ ਲੈ ਕੇ ਆਇਆ ਸੀ ਵਿਸ਼ੇਸ਼ ਤੌਰ ਤੇ ਡਾਕਟਰ ਮਨਮੋਹਨ ਸਿੰਘ ਸਰ ਯਾ ਮੈਡਮ ਪਲੀਜ਼ ਸਰ ਮੈਨੂੰ ਕੰਪਲੀਟ ਕਰਨ ਕਿ ਉਹ ਉਹਨਾਂ ਹੱਥੋਂ ਲੈ ਕੇ ਆਏ ਸਨ ਡਾਕਟਰ ਮਨਮੋਹਨ ਸਿੰਘ ਦੇਸ਼ ਦਾ ਪ੍ਰਧਾਨ ਮੰਤਰੀ 2.5% ਆਬਾਦੀ ਸਾਡੇ ਸਿੱਖਾਂ ਦੀ ਕਾਂਗਰਸ ਪਾਰਟੀ ਨੇ ਇੱਕ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਕਦੇ ਕੋਈ ਇਹ ਸੋਚ ਸਕਦਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਮਨਮੋਹਨ ਸਿੰਘ ਜੀ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਜਾਤੀ ਐਸੇ ਕੰਮ ਕਰ ਰਹੇ ਸਨ ਨਹੀਂ ਅੱਜ ਵੀ ਲੋਕ ਯਾਦ ਕਰਦੇ ਨੇ ਡਾਕਟਰ ਮਨਮੋਹਨ ਸਿੰਘ ਨੂੰ ਜਿਸ ਪ੍ਰਕਾਰ ਮੋਦੀ ਜੀ ਦਾ ਕਹਿਣਾ ਹੈ ਅੱਜ ਸਭ ਤੋਂ ਵੱਡਾ ਮੁੱਦਾ ਕੀ ਹੈ ਦੇਸ਼ ਦੇ ਅੰਦਰ ਬੇਰੋਜ਼ਗਾਰੀ ਦਾ ਮੁੱਦਾ ਹੈ ਅੱਜ ਸਭ ਤੋਂ ਵੱਡਾ ਮੁੱਦਾ ਕੀ ਹੈ ਮਹਿੰਗਾਈ ਦਾ ਮੁੱਦਾ ਹੈ ਅੱਜ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਕੀ ਹੈ ਕਿਸਾਨੀ ਦਾ ਮੁੱਦਾ ਹੈ ਸੋ ਮੇਰੇ ਕਹਿਣ ਦਾ ਮਤਲਬ ਹੈ ਨਰਿੰਦਰ ਮੋਦੀ ਜੀ ਅੱਜ ਬੁਖਲਾੜਚ ਨੇ ਦੇਸ਼ ਦੇ ਪ੍ਰਧਾਨ ਮੰਤਰੀ ਲੇਕਿਨ ਉਹ ਕੁਝ ਵੀ ਬਿਆਨ ਦੇ ਦਿੰਦੇ ਨੇ ਇੰਡੀਆ ਸ਼ਾਈਨਿੰਗ ਦੀ ਤਰ੍ਹਾਂ ਜਿਸ ਤਰ੍ਹਾਂ ਵਾਜਪਾਈ ਜੀ ਦੀ ਸਰਕਾਰ ਚ ਇੰਡੀਆ ਸ਼ਾਈਨਿੰਗ ਦੀ ਗੱਲ ਕੀਤੀ ਜਾ ਰਹੀ ਸੀ ਤੁਸੀਂ ਦੇਖੋਗੇ ਆਉਣ ਵਾਲੇ ਨਤੀਜੇ ਪਿਛਲੇ 15 ਦਿਨਾਂ ਦਾ ਦੇਸ਼ ਦਾ ਰੁਝਾਨ ਬਿਲਕੁਲ ਮੁਕੰਮਲ ਤੌਰ ਤੇ ਬਦਲ ਗਿਆ ਹੈ ਦੇਸ਼ ਦੇ ਲੋਕ ਇਹ ਚਾਹੁੰਦੇ ਨੇ ਅਗਰ ਦੇਸ਼ ਬਚਾਉਣਾ ਹੈ ਡੈਮੋਕ੍ਰੇਸੀ ਬਚਾਉਣੀ ਹੈ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਚਾਉਣਾ ਹੈ ਤਾਂ ਨਰਿੰਦਰ ਮੋਦੀ ਜੀ ਨੂੰ ਕੁਰਸੀ ਤੋਂ ਉਤਾਰਨਾ ਪਏਗਾ ਔਰ ਕਾਂਗਰਸ ਪਾਰਟੀ ਹੀ ਇੱਕ ਵਿਕਲਪ ਹੈ ਆਮ ਆਦਮੀ ਪਾਰਟੀ ਵਿਕਲਪ ਨਹੀਂ ਹੈ ਅਕਾਲੀ ਦਲ ਵਿਕਲਪ ਨਹੀਂ ਹੈ ਇੱਕ ਵਿਅਕਤੀ ਅੱਜ ਜਿਹੜਾ ਹਿੱਕ ਢਾਕੇ ਨਰਿੰਦਰ ਮੋਦੀ ਦੇ ਸਾਹਮਣੇ ਖੜਾ ਹੈ ਉਹ ਰਾਹੁਲ ਗਾਂਧੀ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਹੁਸ਼ਿਆਰਪੁਰ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹਣਾ ਹੈ 2027 ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕੋਈ ਵੀ ਪਾਰਟੀ ਚੰਗੀ ਲੱਗੇ ਉਹਨੂੰ ਵੋਟਾਂ ਪਾ ਦਿਓ ਲੇਕਿਨ ਇਹ ਜਿਹੜੀ ਲੜਾਈ ਆ ਕਰੋ ਤੇ ਮਰੋ ਦੀ ਲੜਾਈ ਆ ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ ਸਿੱਤਮ ਸਿੱਧਾ ਜੇ 2-4 ਕਿਸੇ ਦੇ ਐਮਪੀ ਜਿੱਤ ਵੀ ਗਏ ਤਾਂ ਉਹਰਾ ਕੋਈ ਫਾਇਦਾ ਨਹੀਂ ਹੋਏਗਾ ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਦੇ ਰੂਪ ਦੇ ਵਿੱਚ ਅਗਰ ਵੱਡੀ ਪਾਰਟੀ ਦੇ ਉਹ ਕਾਂਗਰਸ ਪਾਰਟੀ ਹੈ ਤੇ ਕਾਂਗਰਸ ਪਾਰਟੀ ਹੀ ਅਸੀਂ ਜਿਹੜੀ ਸਰਕਾਰ ਬਣਾ ਸਕਦੀ ਹੈ ਸੋ ਆਪਦਾ ਵੋਟ ਖਰਾਬ ਨਾ ਕਰਿਓ 2027 ਚ ਪੰਜਾਬ ਦੀ ਗੱਲ ਕਰਾਂਗੇ ਇਹ ਦੇਸ਼ ਦੀ ਗੱਲ ਹੈ ਇਕਾ ਦੁੱਕਾ ਐਮਪੀ ਉੱਥੇ ਭੇਜਿਆ ਰ ਕੋਈ ਫਾਇਦਾ ਨਹੀਂ ਹੋਏਗਾ ਯਾਪਨੀ ਗੋਮਰ ਨੂੰ ਵੋਟਾਂ ਪਾਓ ਯਾਪਨੀ ਗੋਮਰ ਕੇ ਟਿਕਟ ਮਿਲਨੇ ਕੇ ਬਾਅਦ ਸੰਤੋਸ਼ ਚੋਹਰੀ ਕੇ ਬਿਆਨ ਹੈ ਕਿ ਕਾਂਗਰਸ ਕੋ searchTerm ਠੋੜੇ ਇਮਾਨਦਾਰ ਨੇਤਾਵਾਂ ਦੀ ਜ਼ਰੂਰਤ ਨਹੀਂ ਹੈ ਆਪ ਕੀ ਕਹਿੰਦੇ ਸੰਤੋਸ਼ ਚੋਹਰੀ ਜੀ ਹਮਾਰੇ ਆਦਰਨੀਆ ਲੀਡਰ ਹੈ ਮੈਂ ਉਨਕੇ ਬਾਰੇ ਮੇਂ ਕੁਛ ਨਹੀਂ ਕਹਿਣਾ ਚਾਹਤਾ ਕਈ ਬਾਰ ਆ ਵਿਅਕਤੀ ਗੁੱਸੇ ਵਿੱਚ ਕੁਝ ਕਹਿ ਜਾਂਦਾ ਹੈ ਮੈਂ ਉਨ੍ਹਾਂ ਦਾ ਬਹੁਤ ਸਨਮਾਨ ਕਰਦਾ ਹੈ। ਅੱਛਾ ਸਰਪੰਚ ਹੁਸ਼ਾਰਪੁਰ ਦਾ ਕਾਂਗਰਸ ਦਾ ਹੈ ਕਿ ਤੁਹਾਡਾ ਵਿਸ਼ਵਨਾਥ ਹੋਰੀ ਬੰਟੀ ਘੋੜੀ ਵਾਲਾ ਉਹ ਤੁਹਾਡਾ ਮਜ਼ਬੂਤ ਸਟਰੋਂਗ ਘੜਾ ਹੈ ਕੋ ਹਸ਼ਾਰਪੁਰ ਦੇ ਵਿੱਚ ਮੰਨਿਆ ਜਾਂਦਾ ਕਿਉਂਕਿ ਆਪਾਂ ਹੁਸ਼ਾਰਪੁਰ ਦੀ ਗੱਲ ਕਰ ਰਹੇ ਹੁਸ਼ਾਰਪੁਰ ਦੇ ਵਿੱਚ ਕਾਂਗਰਸ ਦਾ ਕੋਈ ਮਾਈ ਬਾਪ ਨਹੀਂ ਹੈਗਾ ਜੀ ਕੋਈ ਹਲਕਾ ਇੰਚਾਰਜ ਨਹੀਂ ਕੋਈ ਜੋ ਪੋਜੀਸ਼ਨ ਦੇ ਅੱਥੇ ਭੂਮਿਕਾ ਨਹੀਂ ਨਿਭਰੀ ਉਹ ਬੰਟੀ ਘੋੜੀ ਵਾਲਾ ਨੂੰ ਨੇ ਨਾਂ ਲੈ ਰੌਣ ਦੀ ਕੋਸ਼ਿਸ਼ ਕੀਤੀ 100 ਇਨਵਿਟੇਸ਼ਨ ਸੁਣੋ ਅਸੀਂ ਆਰ ਇੱਥੇ ਮੈਂ ਆਦੀਆ ਸਾਹਿਬ ਦੇ ਘਰੇ ਆਇਆ ਬੰਟੀ ਘੋੜੀਆਂ ਜੀ ਵਾਲੇ ਤਾਂ ਚੰਗੇ ਵਿਅਕਤੀ ਨੇ ਅਸੀਂ ਤਾਂ ਹਰ ਇੱਕ ਜਿਹੜਾ ਕਾਮਨ ਬੰਦਾ ਹੋਊਗਾ ਛੋਟੇ ਤੋਂ ਛੋਟਾ ਹੋਊਗਾ ਯਾਮਨੀ ਗੋਮਰ ਰਾਜਾ ਵੜਿੰਗ ਤੇ ਕਾਂਗਰਸ ਦੇ ਸਾਰੇ ਲੀਡਰ ਉਹਨਾਂ ਕੋਲੇ ਵੀ ਜਾ ਕੇ ਅਸੀਂ ਕਾਂਗਰਸ ਪਾਰਟੀ ਦੀ ਵੋਟ ਮੰਗਣੀ ਹੈ ਤੁਸੀਂ ਬੰਟੀ ਜੀ ਦੀ ਗੱਲ ਨਾ ਕੇਵਲ ਕਰੋ ਬੰਟੀ ਜੀ ਦਾ ਸਾਡੇ ਸਤਿਕਾਰਯੋਗ ਨਹੀਂ ਅਸੀਂ ਪਸੰਦ ਨਹੀਂ ਕਰਦੇ ਨਹੀਂ ਨਹੀਂ ਨੋ ਨੋ ਸਰ ਮੈਂ ਯਾਰ ਹੁਣ ਮੇਰੇ ਕਹਿਣਾ ਮਤਲਬ ਉਹ ਤਾਂ ਸਾਡੇ ਸਤਿਕਾਰਯੋਗ ਨੇ ਯਾਮਨੀ ਜੀ ਵੀ ਉਹਨਾਂ ਕੋਲੇ ਜਾਣਗੇ ਅਸੀਂ ਵੀ ਜਾਵਾਂਗੇ ਪਰ ਅਸੀਂ ਵੀ ਜਾਵਾਂਗੇ ਅਸੀਂ ਇੱਕ ਛੋਟੇ ਤੋਂ ਛੋਟੇ ਵਿਅਕਤੀ ਕੋਲੇ ਵੀ ਜਾਵਾਂਗੇ ਅੱਜ ਇੰਟਰਨਲ ਮੀਟਿੰਗ ਸੀਗੀ ਉਹ ਵੀ ਕਰਾਂ ਸਰ ਇੱਕ ਸਵਾਲ ਹੈ ਜੀ ਇੱਕ ਮਿੰਟ ਇੱਕ ਕਿਸਾਨਾਂ ਦਾ ਮੁੱਦਾ ਹਰ ਪਾਰਟੀ ਜਿਹੜੀ ਹੈ ਬੜੇ ਜੋਸ਼ ਉਤਸ਼ਾਹ ਨਾਲ ਜੱਟ ਹੈਲਥ ਐਜੂਕੇਸ਼ਨ ਉਹ ਗੋਪਾਰੀਆਂ ਦਾ ਮੁੱਦਾ ਕੋਈ ਬਾਤ ਨਹੀਂ ਜੀ ਉਹ ਸਰਕਾਰ ਨੇ ਚੱਕਦਾ ਸੁਣੋ ਜੀ ਤੁਸੀਂ ਕਹਿੰਦੇ ਹੈਲਥ ਦਾ ਅਸੀਂ ਆਪਦੇ ਮੈਨੀਫੈਸਟੋ ਹੱਥ ਬਦਲੇਗਾ ਹਾਲਾਤ ਅਸੀਂ 25 ਲੱਖ ਰੁਪਏ ਦਾ ਅਸੀਂ ਇਹ ਕਹਿ ਕਿ ਅਸੀਂ ਹਰ ਵਿਅਕਤੀ ਦਾ ਇਲਾਜ ਮੁਫਤ ਕਰਾਵਾਂਗੇ 25 ਲੱਖ ਤੱਕ ਦਾ ਨਾ ਕੇਵਲ ਕਿਹਾ ਹੈ ਸਾਡੀਆਂ ਸਟੇਟਸ 36 ਕਰਤੇ ਰਾਜਸਥਾਨ ਚ ਅਸੀਂ ਇਹ ਸਕੀਮ ਲੈ ਕੇ ਆਏ ਹੈਲਥ ਦੀ ਲੈ ਕੇ ਆਏ ਅੱਜ ਉਹ ਚੱਲ ਰਹੀ ਹੈ ਸ਼ੋਗ ਮਾਨਣੀਆਂ ਸ਼ੋਗ ਗੇਲੋਦੀ ਸਰਕਾਰ ਦੇ ਵਿੱਚ ਔਰ ਛੱਤੀਸਗੜ ਬਗੇਲ ਸਾਹਿਬ ਦੀ ਸਰਕਾਰ ਦੇ ਵਿੱਚ ਕਿਸਾਨਾਂ ਦੇ ਮੁੱਦੇ ਵੀ ਅਸੀਂ ਵਪਾਰੀਆਂ ਦੇ ਮੁੱਦੇ ਵੀ ਉਹ ਸਾਰਿਆਂ ਤੇ ਜਿਹੜੀ ਹੈ ਗੌਰੇ ਨਜ਼ਰ ਤੇ ਸਾਡਾ ਜੇ ਤੁਸੀਂ ਮੈਨੀਫੈਸਟੋ ਪੜੋਗੇ ਹੱਥ ਬਦਲੇਗਾ ਹਾਲਾਤ ਉਹਦੇ ਵਿੱਚ ਤੁਹਾਨੂੰ ਨਜ਼ਰ ਆਏਗਾ ਕਿ ਅਸੀਂ ਵਪਾਰੀਆਂ ਦੇ ਮੁੱਦੇ ਤੇ ਤੇ ਹੈਲਥ ਦੇ ਮੁੱਦੇ ਤੇ ਤੇ ਐਜੂਕੇਸ਼ਨ ਦੇ ਕੀ ਕੀ ਲੋਕਾਂ ਨਾਲ ਵਾਅਦੇ ਕੀਤੇ। ਕਾਸ਼ਾ ਲਗਾਤਾਰ ਕੈਂਡੀਡੇਟਾਂ ਦਾ ਵਿਰੋਧ ਹੋ ਰਿਹਾ ਹੈ ਕਿ ਹਰ ਜਿੱਥੇ ਵੀ ਬੀਜੇਪੀ ਦੇ ਕੈਂਡੀਡੇਟ ਨਵੇਂ ਕੋਸ਼ਿਸ਼ ਹੁੰਦੇ ਜਾਂਦੇ ਆ ਕਿਸਾਨਾਂ ਨੂੰ ਕਿਵੇਂ ਜਾਂਦੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਕਿਵੇਂ ਜਾਂਦੇ ਇਹਨਾਂ ਵਰਗੀ ਆ ਮੇਰਾ ਖਿਆਲ ਇਸ ਵਾਰੀ ਲੋਕਾਂ ਨੂੰ ਜਿਹੜੇ ਲੋਕ ਇਸ ਤਰ੍ਹਾਂ ਰਾਤੋਂ ਰਾਤ ਦਲ ਬਦਲਦੇ ਐ ਪਾਰਟੀਆਂ ਬਦਲਦੇ ਐ ਤੇ ਪਾਰਟੀਆਂ ਉਹਨਾਂ ਨੂੰ ਨੁਮਾਇੰਦਗੀ ਦਿੰਦੀਆਂ ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਜ਼ੈਂਟਮੈਂਟ ਹੋਣ ਵਾਲੀ ਹੈ ਪੰਜਾਬ ਦੇ ਲੋਕਾਂ ਚ ਬਹੁਤ ਭਾਰੀ ਗੁੱਸਾ ਹੈ ਇਸ ਗੱਲ ਨੂੰ ਲੈ ਕੇ ਔਰ ਤੁਸੀਂ ਦੇਖੋਗੇ ਹੁਸ਼ਿਆਰਪੁਰ ਦੇ ਨਤੀਜੇ ਵੀ ਇਸ ਵਿਹਾਰ ਤੇ ਆਉਣਗੇ ਕੀ ਪਾਰਟੀਆਂ ਦੇ ਚੰਗੇ ਚੰਗੇ ਲੋਕ ਚਾਹੇ ਰਾਜਕੁਮਾਰ ਚੱਬੇਵਾਲ ਸੀ ਚਾਹੇ ਕੋਈ ਹੋਰ ਵਿਅਕਤੀ ਕਿਸ ਤੇਜ਼ੀ ਨਾਲ ਇਹਨਾਂ ਨੇ ਆਪਣਾ ਮਤਲਬ ਕਿ ਪਾਰਟੀਆਂ ਬਦਲੀਆਂ ساری ਉਮਰ ਇਹਨਾਂ ਪਾਰਟੀਆਂ 'ਚ ਰਹੀਏ ਔਰ ਇਹਨਾਂ ਨੇ ਧੋਖਾ ਕੀਤਾ ਪਾਰਟੀਆਂ ਨੂੰ ਅੱਜ ਚੱਬੇਵਾਲ ਸਾਹਿਬ ਤਿੰਨ ਵਾਰੀ ਅਸੀਂ ਜ਼ਮੀਨ ਤੋਂ ਉਠਾ ਕੇ ਐਮਐਲਏ ਬਣਾਏ ਫਿਰ ਉਹਨਾਂ ਨੂੰ ਐਮਪੀ ਦੀ ਚੋਣਾਂ ਦੇ ਟਿਕਟ ਦਿੱਤੀ ਅਸੀਂ ਐਸਸੀਐਲ ਦੇ ਚੇਅਰਮੈਨ ਬਣਾਏ ਡਿਪਟੀ ਲੀਡਰ ਬਣਾਏ ਜਿਸ ਪ੍ਰਕਾਰ ਦਾ ਧੋਖਾ ਚੱਬੇਵਾਲ ਸਾਹਿਬ ਨੇ ਕਾਂਗਰਸ ਪਾਰਟੀ ਨੂੰ ਦਿੱਤਾ ਹੈ ਯਾਮਨੀ ਗੋਮਰ ਜਿੱਤ ਕੇ ਐਸੇ ਚੱਬੇਵਾਲ ਸਾਹਿਬ ਨੂੰ ਅਸੀਂ ਵਿਧਾਨ ਸਭਾ 'ਚ ਮਿਲਾਂਗੇ ਦੁਬਾਰਾ ਕਿ ਕਵਾਂਗੇ ਉਹਨਾਂ ਨੂੰ ਕਿ ਆ ਤੁਸੀਂ ਧੋਖਾ ਕਰਕੇ ਗਏ ਸੀ ਤੁਹਾਨੂੰ ਸਭ ਸਿਖਾਉਣ ਦਾ ਕੰਮ ਹੁਸ਼ਿਆਰਪੁਰ ਦੇ ਬੰਦੇ ਨੇ ਸਾਹਿਬ ਨੇ ਤੁਹਾਡੀ ਇੰਟਰਵਿਊ ਸੁਣ ਲਈ ਹੈ ਬੜੀ ਸਾਹਿਬ ਬਈ ਦੇਸ਼ ਐਕੀ ਦੇਸ਼ ਬਚਾਉਣ ਦਾ ਮੁੱਦਾ ਹੈ 3-4 MP ਜਿਤਾ ਕੇ ਨਹੀਂ ਹੋਣਾ ਇਹ ਦੇਸ਼ ਚੇਤਾਨ ਦਾ ਮੁੱਦਾ ਹੈ ਇੱਕ ਸਟੇਜ ਦੇ ਵਿੱਚ ਕਹਿ ਰਹੇ ਹੋ ਦੇਸ਼ ਚੇਤਾਨ ਦਾ ਮੁੱਦਾ ਹੈ ਆਮ ਆਦਮੀ ਪਾਰਟੀ ਦੇ ਵਿਰੋਧ ਕਰ ਰਹੇ ਹੋ ਬਾਕੀ ਸੇਟਾਂ ਦੇ ਵਿੱਚ ਉਹਨਾਂ ਨਾਲ ਇਕੱਠੇ ਬਿਆਨ ਦੇ ਰਹੇ ਮੈਂ ਤੁਹਾਨੂੰ ਕੀ ਕਹਿ ਰਿਹਾ ਇੰਡੀਆ ਬਲੌਗ ਬਣਿਆ ਇੰਡੀਆ ਬਲੌਗ ਇਸ ਕਰਕੇ ਬਣਿਆ ਸਾਰਿਆਂ ਦੇ ਆਪਣੇ ਆਪਣੇ ਮਤਭੇਦ ਨੇ ਕੇਰਲਾ ਦੇ ਵਿੱਚ ਅਸੀਂ ਸੀਪੀਆਈ ਸੀਪੀਐਮ ਨਾਲ ਸਿੱਧਾ ਲੜਾਈ ਲੜਦੇ ਹਾਂ ਉੱਥੇ ਅਸੀਂ ਆਪਣੇ ਸਾਹਮਣੇ ਲੜ ਰਹੇ ਸਾਡੇ ਝੰਡੇ ਵੱਖਰੇ ਵੱਖਰੇ ਨੇ ਸਾਡੇ ਰੰਗ ਵੱਖਰੇ ਵੱਖਰੇ ਨੇ ਸਾਡੇ ਮੁੱਦੇ ਵੱਖਰੇ ਵੱਖਰੇ ਪਰ ਇੱਕ ਗੱਲ ਤੇ ਇੰਡੀਆ ਬਲੌਗ ਲਾਈਕ ਮਾਈਂਡਡ ਜਿਹੜੇ ਲੋਕ ਸੀਗੇ ਉਹਨਾਂ ਨੇ ਆਖਿਆ ਕਿ ਸਾਡੀ ਲੜਾਈ ਰਹੇਗੀ ਜਾਰੀ ਰਹੇਗੀ ਆਪਾਂ ਇਕੱਠੇ ਹੋ ਜੀਏ ਅਗਰ ਦੇਸ਼ ਬਾਬਾ ਸਾਹਿਬ ਅੰਬੀਦ ਕਰਦਾ ਸੰਵਿਧਾਨ ਬਚਾਉਣਾ ਹੈ ਇਹ ਪਰ ਸਿਰੋ ਸੰਵਿਧਾਨ ਬਚਾਉਣ ਦੀ ਲੜਾਈ ਹੈ ਜਾਂ ਮੋਦੀ ਨੇ ਗੇਸ ਜੁਦਾ ਸੰਵਿਧਾਨ ਬਚਾਉਣ ਦੀ ਲੜਾਈ ਹੈ ਅੱਜ ਤੁਹਾਨੂੰ ਪਤਾ ਕੀ ਹੋਇਆ ਹੈ ਪਹਿਲੀ ਵਾਰ ਅੱਜ ਇੱਕ ਮੈਂਬਰ ਆਫ ਪਾਰਲੀਮੈਂਟ ਦੇ ਸੂਰਤ ਦੇ ਵਿੱਚ ਕਾਗਜ਼ ਰੱਦ ਕਰ ਦਿੱਤੇ ਗਏ ਅੱਜ ਤੱਕ ਨਹੀਂ ਹੋਇਆ ਮੈਂ ਚਾਰ ਚੋਣ ਲੜੇ ਆ ਜਿਹੜਾ ਵੀ ਸਾਡਾ ਹਾਰ ਹੁੰਦਾ ਰਿਟਰਨਿੰਗ ਅਫੀਸਰ ਉਹ ਕੋਲੇ ਬਿਠਾ ਕੇ ਕਿਤੇ ਦਸਕਤ ਕਰਾਉਣੇ ਹੁਣ ਕਰਾ ਲੈਂਦੇ ਅੱਜ ਤੱਕ ਨਹੀਂ ਇਹ ਹੋਇਆ ਲੇਕਿਨ ਕਾਗਜ਼ੀ ਉਡਾ ਦਿੱਤੇ ਗਏ ਜਿਹੜੇ ਲੋਕਾਂ ਨੇ ਹੋਰ ਭਰੇ ਸੀ ਇਸ ਇਦਾਂ ਬਣਾ ਦਿੱਤਾ ਗਿਆ ਜਿਵੇਂ ਸਰਪੰਚੀ ਦੇ ਚੋਣ ਹੋ ਰਹੇ ਜਿਸ ਪ੍ਰਕਾਰ ਜਿਸ ਪ੍ਰਕਾਰ ਦੇਸ਼ ਦੇ ਅੰਦਰ ਚੱਲ ਰਿਹਾ ਹੈ ਈਡੀ ਸੀਬੀਆਈ ਇਨਕਮ ਟੈਕਸ ਤੁਹਾਨੂੰ ਨਹੀਂ ਲੱਗਦਾ ਕਿ ਆਪੋਜੀਸ਼ਨ ਪਾਰਟੀ ਦੇ ਇਲੈਕਸ਼ਨ ਹੋਣ ਤੋਂ ਪਹਿਲਾਂ ਇੱਕ ਮਹੀਨਾ ਇਹਨ ਮੌਕੇ ਤੇ ਅਕਾਊਂਟ ਸੀਜ਼ ਕਰ ਦੇਣਾ ਤੁਹਾਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀਆਂ ਨੂੰ ਇੱਕ ਮਹੀਨਾ ਪਹਿਲਾਂ ਫੜ ਲੈਣਾ ਮੈਂ ਕਿਸੇ ਇਨਕੁਆਇਰੀ ਦੀ ਉਲੰਘਣਾ ਨਹੀਂ ਕਰ ਰਿਹਾ ਇਨਕੁਆਇਰੀ ਕਰੋ ਲੇਕਿਨ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਕਰ ਲਿਓ ਤੁਸੀਂ ਕਿਸੇ ਨੂੰ ਚੋਣ ਲੜਨ ਵਾਸਤੇ ਖੜਾ ਹੀ ਨਹੀਂ ਹੋਣ ਦਿੱਤਾ ਜਾ ਰਿਹਾ ਇਸ ਤਰ੍ਹਾਂ ਦਾ ਮਾਹੌਲ ਕਦੇ ਨਹੀਂ ਦੇਖਿਆ ਸੀ ਔਰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਦੇਸ਼ ਦਾ ਸੰਵਿਧਾਨ ਬਦਲ ਦੇਣਗੇ ਜਿਵੇਂ ਚਾਈਨਾ ਦੇ ਵਿੱਚ ਜਿਵੇਂ ਕੋਰੀਆ ਦੇ ਵਿੱਚ ਜਿਵੇਂ ਰਸ਼ੀਆ ਦੇ ਵਿੱਚ ਸ਼ਾਸਨਕਾਰ ਚੋਣ ਉੱਥੇ ਚੋਣ ਹੁੰਦਾ ਨਹੀਂ ਕੋਈ ਅੰਦੋਲਨਕਾਰੀ ਨਹੀਂ ਹੁੰਦਾ ਫੋਨ ਨਹੀਂ ਦਿੰਦੇ ਜਿਹੜਾ ਕੋਈ ਅੰਦੋਲਨ ਕਰ ਦਿੰਦਾ ਉਹਨੂੰ ਜੇਲ੍ਹ ਭੇਜ ਦਿੰਦੇ ਆ ਇਸ ਤਰ੍ਹਾਂ ਦਾ ਮਾਹੌਲ ਹੁਣ ਦੇਸ਼ 'ਚ ਬਣਦਾ ਜਾ ਰਿਹਾ ਹੈ ਲੀਡਰਾਂ ਨੂੰ ਆਪੋਜੀਸ਼ਨ ਲੀਡਰਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ ਅੰਦੋਲਨਕਾਰੀ ਅੱਜ ਬਾਰਡਰਾਂ 'ਤੇ ਬੈਠੇ ਉਹਨਾਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ ਹਨ ਇਸ ਤੋਂ ਲੱਗ ਰਿਹਾ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਬੜਾ ਇਸ ਦੇਸ਼ ਦੇ ਲਈ ਖਤਰਨਾਕ ਹੈ ਸ਼ਾਇਦ ਇਹ ਜਿਹੜਾ ਚੋਣ ਹੈ ਅਖੀਰਲਾ ਚੋਣ ਦੇਸ਼ ਵਿੱਚ ਹੋਏ ਆਰਟੀ ਦਾ ਮੁਖੀਆ ਹੂੰ ਮੈਂ ਜੀ ਅੱਜ ਮੈਂ ਪਾਰਟੀ ਦਾ ਮੁਖੀਆ ਹੂੰ ਅਗਰ ਮੁਖੀਆ ਕੇ ਪਰਿਵਾਰ ਕੇ ਲੋਕ ऐसे तो मैं भी कहीं से कहीं से जीत सकता हूं ए ऑफ द पार्टी कल को मैं कहूंगा मैं अमृतसर से जीत सकता हूं नहीं, आप मैं एक मिनट मैं लुधियाना से जीत सकता हूं मैं आनंदपुर साहब से जीत सकता हूं मेरे को लगता है पार्टी ने मेरे को जिम्मेदारी दी है इतने बड़े परिवार की जिम्मेदारी दी है कि मैं सबको मिलजुल के लड़ाने का काम करूं आज आज यहां पर आया हूं मेरे को लगता है ये ज्यादा जरूरी है मैं हर सीट पर जाकर प्रचार करेंगे और दूसरी सीटें हम जिताने का काम करेंगे ना कि मैं केवल अपने परिवार की लड़ाई लड़ू ये मेरे सिद्धांत थे इसलिए मैंने तो मैंने आपको क्या पता लूज कर आपने तो आपने कोई आप, देखा आप, है आप आप कह कह रहे रहे थे नो, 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 मैंने नहीं, कहा तो आप कह रहे हो कि लूज कर जाओगे ये तो आप आपके विचार है श्यारपुर में बैठा व्यक्ति कह रहा है कि बठिंडा लूज कर जाएंगे आपने सुना नहीं है मैं कह रहा हूँ बठिंडा का रहने वाला हूँ बठिंडा भी जीतेंगे भी जीतेंगे अमृतसर भी जीतेंगे मेरे जलंधर भी जीतेंगे मेरे कहने का मतलब सबसे बड़ी पार्टी के रूप में हम के मैं तेरह जीरो तो नहीं कहूंगा ना मैं ये कहूंगा पच्चीस साल राज करते मैं ये कहूंगा क्योंकि सच्ची बात करनी चाहिए पंजाब की सबसे बड़ी पार्टी वोटों में भी वोट परसेंटेज में भी और सीट जीतने में भी हम कितनी जीते हैं? मैं कोई मैं आज भविष्यवाणी नहीं कर सकता ਅਗਲੇ 40 ਦਿਨ बताएंगे लेकिन सबसे बड़ी पार्टी चारों पार्टियों में से एक ही पार्टी होगी वो कांग्रेस पार्टी